ਰਾਧੇ ਜੀ।
ਜੈ ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ।
ਸੋ ਹਰ ਸਾਲ ਤੁਸੀਂ ਇੱਕ ਵੱਡੀ ਸੇਵਾ ਕਰਦੇ ਹੋ ਜੋ ਕ੍ਰਿਸ਼ਨ ਭਗਵਾਨ ਜੀ ਦੇ ਵਸਤਰ ਦਿੰਦੇ ਹੋ।
ਹਾਂਜੀ।
ਤੇ ਹੁਣ ਇਹ ਫੇਰ ਸੇਵਾ ਚੱਲ ਰਹੀ ਹੈ।
ਹਾਂਜੀ।
ਕੀ ਜਰਾ ਦੱਸਿਓ।
ਇਹ ਜਨਮ ਅਸ਼ਟਮੀ ਦੇ ਮੌਕੇ ਪਰ ਜੀ ਅਸੀਂ ਭਗਵਾਨ ਕ੍ਰਿਸ਼ਨ ਜੀ ਦੇ ਵਸਤਰ, ਲੱਡੂ ਗੋਪਾਲ ਜੀ ਦੇ, ਹਾਂਜੀ, ਤੇ ਲੱਡੂ ਗੋਪਾਲ, ਸਾਰਾ ਸਮਾਨ ਜੋ ਵੀ ਭਗਵਾਨ ਦਾ ਹੈਗਾ, ਬੰਸਰੀ, ਮੁਕਟ, ਅੱਖਾਂ, ਬਾਲ, ਅੰਡਰਵੀਅਰ, ਮਾਲਾ, ਬੰਸਰੀ ਤੇ ਬੱਚਿਆਂ ਦੀਆਂ ਪੋਸ਼ਾਕਾਂ, ਸਾਰਾ ਕੁਝ।
ਹਾਂਜੀ। ਹਾਂਜੀ।
ਜੇ ਕਿਸੇ ਬੱਚਾ, ਛੋਟਾ ਬੱਚਾ ਹੈ ਕਿਸੇ ਦਾ ਜੀ, ਉਹਦੇ ਆਹ ਸਾਰੀ ਆ ਦੇਖੋ ਤੁਸੀਂ, ਆਹ ਚੀਜ਼ਾਂ ਵੀ ਆ ਦੇਖੋ ਤੁਸੀਂ।
ਹਾਂਜੀ। ਅੱਛਾ ਜੀ, ਆਹ ਬੱਚੇ ਦੇ ਪਾਉਣ ਨੂੰ, ਜੀ।
ਹਾਂ। ਹਾਂ, ਪਾਉਣ ਨੂੰ ਜੀ। ਇਹ ਵੀ ਗੈਲ ਬੱਚੇ ਆ ਵੀ ਜਿਹੜਾ ਮਰਜ਼ੀ ਆਪਣੇ ਤੇ ਲੈ ਜਾ ਸਕਦਾ ਹੈ ਜੀ।
ਜੀ।
ਛੋਟੇ ਬੱਚਿਆਂ ਵਾਸਤੇ ਜੀ ਇਹ ਵੀ ਹੈ ਜੀ।
ਜੀ।
ਗੈਲ ਮੁਕਟ ਵੀ ਹੈ ਜੀ।
ਜੀ, ਅੱਛਾ, ਇਹਦੇ ਨਾਲ ਮੁਕਟ
ਇਹਦੇ ਗੈਲ ਮੁਕਟ, ਬੱਚੇ ਨੂੰ ਮੁਕਟ ਵੀ ਲੱਗੂਗਾ।
ਜੀ, ਜੀ।
ਹਾਂਜੀ, ਹਾਂ।
ਇਹ ਸੇਵਾ ਹੈ ਜੀ।
ਇਹ ਸੇਵਾ, ਹਾਂ।
ਹਾਂਜੀ, ਫੇਰ ਪੋਸ਼ਾਕਾਂ
ਇਹ ਲੱਡੂ ਗੋਪਾਲ ਹੈ ਜੀ, ਆਹ ਦੇਖੋ ਆਹ ਲੱਡੂ ਗੋਪਾਲ।
ਗੋਪਾਲ ਜੀ। ਅੱਛਾ ਜੀ, ਦੇਖੋ। ਪਗੜੀ ਵੀ ਨਾਲ ਹੈ।
ਪਗੜੀ ਗੈਲ, ਮਾਲਾ ਗੈਲ, ਬਸਤਰ ਗੈਲ, ਸਾਰਾ ਕੁਝ ਗੈਲ ਹੈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਬਾਕੀ ਸਾਰੇ ਸਾਈਜ਼ਾਂ ਦੇ 0 ਤੋਂ ਲੈ ਕੇ 6 ਤੱਕ ਲੱਡੂ ਗੋਪਾਲ ਜੀ ਦੇ ਵਸਤਰ ਹੈ ਜੀ।
ਹਾਂਜੀ।
ਹਾਂ, ਇੱਕ ਤੇ ਇੱਕ ਨਵੇਂ ਤੇ ਨਵੇਂ ਡਿਜ਼ਾਈਨਾਂ ਦੇ ਵਸਤਰ ਹੈ।
ਨਵੇਂ ਤੋਂ ਨਵੇਂ, ਹਾਂਜੀ।
ਹਾਂਜੀ, ਹਾਂ, ਪਗੜੀ ਲੈ ਲਓ, ਮੁਕਟ ਲੈ ਲਓ, ਬੰਸਰੀ, ਜੋ ਮਰਜ਼ੀ, ਜਿਹਨੂੰ ਜੋ ਚਾਹੀਦਾ ਜੀ, ਸਭ ਫਰੀ ਦਾ ਸੇਵਾ ਹੈ ਜੀ।
ਹਾਂਜੀ, ਮਾਲਾ ਵੀ ਹੈਗੀਆਂ।
ਮਾਲਾ ਬਹੁਤ ਇੱਕ ਤੇ ਇੱਕ ਵਧੀਆ ਫੈਂਸੀ ਮਾਲਾ ਹੈ ਜੀ।
ਅੱਛਾ ਜੀ।
ਇੱਕ ਤੇ ਇੱਕ ਫੈਂਸੀ ਮਾਲਾ ਹੈ ਜੀ।
ਵਾਹ, ਵਾਹ, ਵਾਹ।
ਹਾਂ, ਫੈਂਸੀ ਤੇ ਫੈਂਸੀ ਮਾਲਾ ਹੈ ਜੀ।
ਹਾਂਜੀ, ਹਾਂਜੀ।
ਇੱਕ ਤੇ ਇੱਕ ਫੈਂਸੀ ਮਾਲਾ ਹੈ।
ਹਾਂਜੀ।
ਇੱਕ ਤੇ ਇੱਕ ਬੰਸਰੀ ਹੈ ਜੀ।
ਅੱਛਾ ਜੀ।
ਹਾਂ, ਅੰਡਰਵੀਅਰ ਭਗਵਾਨ ਦੀ ਅੰਡਰਵੀਅਰ ਹੈ ਜੀ ਗੈਲ ਦੇ।
ਅੱਛਾ ਜੀ।
ਅੰਡਰਵੀਅਰ ਜੀ, ਸਾਰੇ ਸਾਈਜ਼ਾਂ ਦੀਆਂ ਅੰਡਰਵੀਅਰ ਹੈ ਜੀ।
ਹਾਂਜੀ।
ਹਾਂ, ਬਾਲ ਹੈ ਜੀ।
ਅੱਛਾ ਜੀ।
ਹਾਂ, ਮੁਕਟ ਲੈਣੇ ਜਿਹਨੇ ਮੁਕਟ ਲੈ ਲਓ, ਪਗੜੀ ਲੈਣੀ ਜਿਹਨੇ ਪਗੜੀ ਲੈ ਲਓ।
ਹਾਂਜੀ।
ਹਾਂ, ਸਾਰਾ ਕੁਝ ਭਗਵਾਨ, ਹਾਂ, ਭਗਵਾਨ ਦੀ ਸੇਵਾ ਹੈ ਤਾਂ ਜੀ।
ਹਾਂ, ਲਿਜਾ ਸਕਦੇ। ਹਾਂਜੀ।
ਅਸੀਂ ਕਹਿੰਦੇ ਵੀ ਆਪਣੇ ਘਰਾਂ ਲੱਡੂ ਗੋਪਾਲ ਜੀ ਦੇ ਰੋਜ਼ ਦੋਏ ਟਾਈਮ ਧੂਪ ਬੱਤੀ ਕਰੋ, ਭਗਵਾਨ ਦਾ ਨਾਮ ਲਓ।
ਹਾਂਜੀ, ਹਾਂ।
ਇੱਥੇ ਬੜੇ ਭਗਵਾਨ ਕੋਈ ਨਹੀਂ ਹੈਗੇ, ਸਭ ਤੋਂ ਬੜੇ ਭਗਵਾਨ ਕ੍ਰਿਸ਼ਨ ਜੀ ਹੈ, ਰਾਧਾ ਰਾਣੀ ਹੈ ਮੇਰੀ, ਇਹਨਾਂ ਦੀ ਕਿਰਪਾ ਸਾਰੇ ਸੰਸਾਰ ਪਾ ਬਣੀ ਰਹੇ।
ਹਾਂਜੀ। ਜੀ।
ਸਾਡੇ ਸ਼ਹਿਰ ਪਾ, ਸਾਡੇ ਕੁਰਾਲੀ ਸ਼ਹਿਰ ਪਾ, ਬਾਬਾ ਗੁਸਾਈਂ ਵਾਲੀ ਜੀ ਦੀ ਕਿਰਪਾ ਬਣੀ ਰਹੇ, ਸਵਾਮੀ ਜੀ ਦੀ ਕਿਰਪਾ ਬਣੀ ਰਹੇ।
ਹਾਂਜੀ। ਵਾਹ ਜੀ, ਹਾਂਜੀ, ਹਾਂ।
ਹਾਂਜੀ, ਜਿਹੜੇ ਕ੍ਰਿਸ਼ਨ ਜੀ ਹੈ, ਸਭ ਦਾ ਬੇੜਾ ਪਾਰ ਕਰਦੇ ਆ।
ਹਾਂਜੀ।
ਹਾਂ, ਸਾਡੇ ਸ਼ਹਿਰ ਮਾ ਬੜਾ ਗੁਰਦੁਆਰਾ ਹੈ, ਉਹਨਾਂ ਦੀ ਬਹੁਤ ਛਤਰ ਛਾਇਆ ਸਾਡੇ ਗੁਰਦੁਆਰੇ ਦੀ, ਸਾਡੇ ਮੰਦਰਾਂ ਦੀ, ਸਾਰਿਆਂ ਦੀ ਸਾਡੇ ਸ਼ਹਿਰ ਪਾ ਬਹੁਤ ਛਤਰ ਛਾਇਆ।
ਜੀ। ਬਿਲਕੁਲ ਜੀ।
ਉਹਨਾਂ ਦੀ ਛਤਰ ਛਾਇਆ ਮਾ ਸਾਡਾ ਸ਼ਹਿਰ ਹੈ, ਦੁੱਗਣੀ ਚੌਗਣੀ ਤਰੱਕੀ ਕਰਦਾ। ਅਸੀਂ ਕਹਿੰਦੇ ਵੀ ਸਾਰਾ ਸ਼ਹਿਰ ਦੁੱਗਣੀ ਚੌਗਣੀ ਤਰੱਕੀ ਕਰੇ।
ਜੀ।
ਸਾਡੇ ਘਰਾਂ ਜਿਹੜਾ ਵੀ ਮਰਜ਼ੀ ਆ ਸਕਦਾ ਹੈ, ਆ ਕੇ।
ਆਉਣਾ ਕਿੱਥੇ ਹੈ ਇਹ?
ਇਹ ਆਉਣਾ ਜੀ ਵਿਵੇਕਾਨੰਦ ਚੌਂਕ, ਰਤਨ ਹਲਵਾਈ ਦੀ ਦੁਕਾਨ ਦੇ ਕੋਲ ਮੰਦਿਰ ਹੈ, ਖੂਹ ਵਾਲੇ ਦਾ ਘਰ ਪੁੱਛ ਕੇ ਜਿਹਨੂੰ ਮਰਜ਼ੀ ਆ ਜਾਵੇ।
ਹਾਂਜੀ। ਕ੍ਰਿਸ਼ਨਾ ਮੰਡੀ,
ਕ੍ਰਿਸ਼ਨਾ ਮੰਡੀ। ਜੇ ਕੋਈ ਬਾਹਰ ਤੇ ਆਉਂਦਾ, ਮੇਰੀ ਦੁਕਾਨ ਹੈ ਦਿੱਲੀ ਪਲਾਈਵੁੱਡ, ਰੇਲਵੇ ਰੋਡ, ਕੁਰਾਲੀ।
ਹਾਂਜੀ।
ਉੱਥੇ ਆ ਜਾਵੇ, ਮੈਂ ਅਗਲੇ ਨੂੰ ਘਰਾਂ ਛੱਡ ਕੇ, ਚਾਹ ਪਾਣੀ, ਬਾਹਰ ਤੇ ਆਉਂਦਾ ਕੋਈ, ਉਹਨੂੰ ਚਾਹ ਪਾਣੀ ਦੀ ਸੇਵਾ, ਰੋਟੀ ਦੀ ਸੇਵਾ, ਜੇ ਕੋਈ ਦੂਰ ਤੇ ਆਉਂਦਾ, ਉਹ ਵੀ ਗੈਲ ਕਰੂੰਗੇ ਜੀ ਅਸੀਂ।
ਹਾਂਜੀ। ਹਾਂਜੀ। ਵਾਹ ਜੀ ਵਾਹ, ਵਾਹ ਜੀ ਵਾਹ।
ਬਾਕੀ ਜਨਮ ਅਸ਼ਟਮੀ ਵਾਲੇ ਦਿਨ ਮੰਦਿਰ ਦੇ ਵਿੱਚ, ਹਨੂਮਾਨ ਜੀ ਦੇ ਮੰਦਿਰ ਮਾ ਆਈਸਕ੍ਰੀਮ ਦਾ ਬੜਾ ਲੰਗਰ ਚੱਲੂਗਾ ਜੀ।
ਜੀ।
ਉਹ ਵੀ ਸੇਵਾ ਹੈ ਜੀ, ਜਿਹੜਾ ਮਰਜ਼ੀ ਭਗਤ ਆਵੇ, ਜੋ ਮਰਜ਼ੀ ਆਵੇ, ਸਾਡੇ ਕੰਨੀ ਤੇ ਖੁੱਲੀ ਉਹ ਹੈ ਜੀ।
ਜੀ।
ਦਰਬਾਰ ਮਾ ਅਸੀਂ ਤਾਂ ਕਹਿੰਦੇ ਵੀ ਸੰਗਤ ਆਵੇ, ਆਪਣਾ ਭਗਵਾਨ ਦਾ ਨਾਮ ਲਵੇ, ਅਸੀਂ ਤਾਂ ਭਗਵਾਨ ਦਾ ਨਾਮ ਦੀ ਪਰਚਾ ਕਰਨੀ ਹੈ ਜੀ।
ਜੀ।
ਸਾਡੇ ਸ਼ਹਿਰ ਪਾ ਬਾਬਾ ਗੁਸਾਈ ਵਾਲੇ ਜੀ ਦੀ, ਬਾਬਾ ਸੋਮੀ ਜੀ ਦੀ, ਸਭ ਦੀਆਂ ਕਿਰਪਾ ਰਵੇ, ਸਾਡੇ ਮਹਾਰਾਜ ਗ੍ਰੰਥ ਸਾਹਿਬ ਜੀ ਦੀ ਕਿਰਪਾ ਰਵੇ।
ਜੀ।
ਗੁਰਦੁਆਰਾ ਸਾਡਾ ਬੜਾ ਹੈ, ਦੋ ਗੁਰਦੁਆਰੇ, ਉਹਨਾਂ ਦੀ ਛਤਰ ਛਾਇਆ ਮਾ ਸਾਡੇ ਸ਼ਹਿਰ ਪਾ ਕਿਰਪਾ ਰਵੇ ਮਹਾਰਾਜ ਦੀ।
ਜੀ।
ਹਾਂ, ਅਸੀਂ ਤਾਂ ਕਹਿੰਦੇ ਵੀ ਜਿਹਨੂੰ ਜੋ ਲੋੜ ਹੈ, ਬੱਚਿਆਂ ਦੇ ਬਸਤਰ, ਮੁਕਟ, ਜੋ ਮਰਜ਼ੀ ਸਾਡੇ ਤੇ ਲੈ ਸਕਦਾ। 1 ਮਹੀਨੇ ਦਾ ਬੱਚੇ ਤੇ ਲੈ ਕੇ 1 ਸਾਲ ਦੇ ਬੱਚੇ ਦਾ ਇਹ ਬਸਤਰ ਹੈ ਜੀ।
ਜੀ।
ਲੈ ਸਕਦਾ, ਜਿਹੜਾ ਮਰਜ਼ੀ ਲੈ ਸਕਦਾ ਹੈ ਜੀ।
ਨਾਲ ਮੁਕਟ ਹੈ।
ਮੁਕਟ ਗੈਲ ਮਿਲੂਗਾ, ਪਜਾਮੀ ਗੈਲ ਹੈ ਜੀ। ਸਾਰੀ ਵਧੀਆ ਵਾਲਾ ਜੀ, ਕ੍ਰਿਸ਼ਨ ਲੱਡੂ ਗੋਪਾਲ ਜੀ ਦੀ ਫੋਟੋ ਹੈ, ਬਹੁਤ ਵਧੀਆ ਹੈ।
ਜੀ।
ਫੇਰ ਜਿਹੜੀਆਂ ਪੋਸ਼ਾਕਾਂ ਏ, ਇੱਕ ਤੇ ਇੱਕ ਵਧੀਆ ਪੋਸ਼ਾਕਾਂ ਏ, ਸਭ ਤੋਂ ਵਧੀਆ ਪੋਸ਼ਾਕਾਂ ਏ। ਪਗੜੀ ਵਾਲੇ ਨੂੰ ਪਗੜੀ ਮਿਲੂਗੀ, ਮੁਕਟ ਵਾਲੇ ਨੂੰ ਮੁਕਟ ਮਿਲੂਗਾ, ਅੰਡਰਵੀਅਰ ਵਾਲੇ ਨੂੰ ਅੰਡਰਵੀਅਰ ਮਿਲੂਗੀ, ਬਾਲ ਵਾਲੇ ਨੂੰ ਬਾਲ, ਅੱਖਾਂ ਵੀ ਆ।
ਜੀ।
ਅੱਖਾਂ ਵੀ ਗੈਲ ਮਿਲੂਗੀਆਂ ਜੀ, ਬੰਸਰੀ ਆ ਸਾਰਾ। ਅਸੀਂ ਤਾਂ ਕਹਿੰਦੇ ਵੀ ਭਗਵਾਨ ਦਾ ਨਾਮ ਲਓ, ਉਹਦਾ ਨਾਮ ਦਾ ਗੁਣਗਾਨ ਕਰੋ ਬਸ।
ਜੀ।
ਹਾਂ, ਸੇਵਾ ਜਿੰਨੀ ਸਾਡੇ ਤੇ ਹੋ ਸਕਦੀ, ਅਸੀਂ ਸੇਵਾ ਹੈ। ਜਿਹੜਾ ਆਪਣੇ ਘਰਾਂ ਮਹਾਰਾਜ ਦਾ ਪਾਠ ਦਾ ਨਾਮ ਕਰਦਾ ਹੈ, ਚਾਹੇ ਉਹ ਗ੍ਰੰਥ ਸਾਹਿਬ ਜੀ ਦਾ, ਚਾਹੇ ਕੋਈ ਵੀ ਪਾਠ ਕਰਦਾ, ਕ੍ਰਿਸ਼ਨ ਜੀ ਦਾ ਕੋਈ ਵੀ ਪਾਠ ਕਰਦਾ, ਆਸਣ ਵੀ ਉਹਨੂੰ ਗੈਲ ਫਰੀ, ਜਿਹਨੇ ਆਸਣ ਲੈਣਾ, ਆਸਣ ਵੀ ਫਰੀ ਹੈ ਜੀ, ਜਿਹਨੇ ਮਰਜ਼ੀ, ਹਾਂ।
ਹਾਂਜੀ। ਵਾਹ ਜੀ ਵਾਹ, ਵਾਹ।
ਹਾਂ, ਜਿਹਨੂੰ ਲੋੜ ਆ ਆਸਣ ਦੀ, ਆਸਣ ਵੀ ਗੈਲ ਮਿਲੂਗਾ।
ਜੀ।
ਹਾਂ, ਇਹ ਕਹਿੰਦੇ ਵੀ ਸੇਵਾ ਜਿੰਨੀ ਹੋ ਜਾਵੇ ਭਗਵਾਨ ਦੀ, ਉਨੀ ਸੇਵਾ ਘੱਟ ਹੈ ਜੀ।
ਬਹੁਤ ਵੱਡੀ ਸੇਵਾ ਜੀ ਤੁਹਾਡੀ ਇਹ।
ਚਾਰੇ ਪਾਸੇ ਸਾਡੇ ਸ਼ਹਿਰ ਪਾ ਬਸ ਖੁਸ਼ਹਾਲੀ ਚਾਹੀਦੀ ਹੈ।
ਹਾਂਜੀ।
ਸਾਡਾ ਸ਼ਹਿਰ ਖੁਸ਼ ਰਹਿਣਾ ਚਾਹੀਦਾ ਹੈ। ਸਾਡੇ ਸ਼ਹਿਰ ਪਾ ਕਿਰਪਾ ਭਗਵਾਨ ਦੀ ਬਸਣੀ ਚਾਹੀਦੀ ਹੈ। ਬੋਲ ਵਰਿੰਦਾਵਨ ਬਿਹਾਰੀ ਲਾਲ ਕੀ ਜੈ। ਧੀਮਾਨ ਸਾਹਿਬ ਦਾ ਬਹੁਤ ਬਹੁਤ ਸਾਨੂੰ ਬਹੁਤ ਸਹਾਰਾ ਹੈ। ਇਹ ਬਹੁਤ ਸਾਡੀਆਂ ਸੇਵਾ ਕਰਦੇ। ਇਹਨਾਂ ਦਾ ਮੈਂ ਦੋਨੇ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਕਹਿੰਦੇ ਧੀਮਾਨ ਸਾਹਿਬ ਦੁੱਗਣੀ ਚੌਗਣੀ ਤਰੱਕੀ ਕਰੇ, ਮੈਂ ਤਾਂ ਇਹੀ ਚਾਹੁੰਦਾ। ਧੀਮਾਨ ਸਾਹਿਬ ਅੱਧੀ ਰਾਤ ਨੂੰ ਵੀ ਸਾਡੇ ਪਾ ਹਾਜ਼ਰ ਹੈ ਇਹ।
ਜੀ।
ਬਹੁਤ ਧੰਨਵਾਦ।
ਤੇ ਇੱਕ ਵਾਰੀ ਆਪਣਾ ਫੋਨ ਨੰਬਰ ਵੀ ਦੱਸ ਦਿਓ।
ਮੈਂ ਆਪਣਾ ਫੋਨ ਨੰਬਰ ਦੱਸਣ ਲੱਗਿਆ ਜੀ, 7888897201।
ਜੀ।
ਇਹ ਮੇਰਾ ਫੋਨ ਨੰਬਰ ਹੈ ਜੀ, ਜਿਹਨੇ ਕੰਟੈਕਟ ਕਰਨਾ, ਜਿਹਨੂੰ ਨਹੀਂ ਘਰ ਦਾ ਪਤਾ ਲੱਗਦਾ, ਮੈਨੂੰ ਫੋਨ ਕਰ ਲਓ।
ਜੀ।
ਮੈਂ ਉਹਨੂੰ ਘਰਾਂ ਛੱਡ ਕੇ ਆਉਂਗਾ, ਉਹਨੂੰ ਜੋ ਚੀਜ਼ ਚਾਹੀਦੀ ਹੈ ਉਹਨੂੰ ਦਊਂਗੀ ਜੀ।
ਵਾਹ ਜੀ।
ਜਿੰਨੀ ਮੇਰੇ ਤੇ ਸਰਧਾ ਹੋਊਗੀ, ਮੈਂ ਸਾਰਾ ਰੋਟੀ ਪਾਣੀ ਬਾਹਰ ਤੇ ਆਉਂਦਾ, ਚਾਹ ਪਾਣੀ ਬਾਹਰ ਤੇ ਆਉਂਦਾ, ਉਹਨੂੰ ਚਾਹ ਪਾਣੀ ਰੋਟੀ ਵੀ।
ਜੀ।
ਧੀਮਾਨ ਸਾਹਿਬ ਨੇ ਮੇਰੇ ਪਾ ਇੰਨੀ ਕਿਰਪਾ ਕਰੀ ਹੋਈ, ਇਹਨਾਂ ਨੂੰ ਰੱਬ ਚੌਗਣੀਆਂ ਤਰੱਕੀਆਂ ਦੇਵੇ, ਬਸ ਮੈਂ ਤਾਂ ਇਹੀ ਕਹਿਣਾ ਜੀ। ਸਾਡੇ ਸ਼ਹਿਰ ਪਾ ਖੁਸ਼ਹਾਲੀ ਰਵੇ। ਬੋਲ ਵਰਿੰਦਾਵਨ ਬਿਹਾਰੀ ਲਾਲ ਕੀ ਜੈ, ਬਾਂਕੇ ਬਿਹਾਰੀ ਲਾਲ ਕੀ ਜੈ।